ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਮੈਂ Palwinder Kaur. ਅੱਜ ਅਸੀਂ ਸੰਤਰਿਆਂ ਦਾ ਜੂਸ ਬਣਾ ਕੇ ਤਿਆਰ ਕਰਾਂਗੇ। ਸੰਤਰਿਆਂ ਦਾ ਜੂਸ ਪੀਣਾ ਬਹੁਤ ਵਧੀਆ ਸਰੀਰ ਵਾਸਤੇ ਹੁੰਦਾ ਆ। ਸੰਤਰੇ ਦਾ ਜੂਸ ਪੀਣਾ, ਸੰਤਰੇ ਖਾਣਾ, ਇਹਦੇ ਵਿੱਚ ਵਿਟਾਮਿਨ ਸੀ ਹੁੰਦੇ ਆ। ਤੇ ਆਪਾਂ ਇਹਦੇ ਵਿੱਚ ਜੂਸ ਬਣਾ ਕੇ ਤਿਆਰ ਕਰਾਂਗੇ ਹੈਂਡ ਵਾਲੀ ਮਸ਼ੀਨ ਦੇ ਨਾਲ। ਤੇ ਇੱਥੇ ਮੈਂ ਸੰਤਰੇ ਲੈ ਲਏ ਸੀ। ਤੇ ਜੇ ਤੁਹਾਨੂੰ ਮੇਰਾ ਜੂਸ ਬਣਾਉਣ ਦਾ ਤਰੀਕਾ ਵਧੀਆ ਲੱਗੂਗਾ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ, ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਇਆ ਕਰੇ। ਤੇ ਹੁਣ ਚਲੋ ਆਪਾਂ ਸੰਤਰਿਆਂ ਨੂੰ ਕੱਟ ਦੇਵਾਂਗੇ, ਛਿੱਲ ਦੇਵਾਂਗੇ। ਸੰਤਰਿਆਂ ਦੇ ਆਪਾਂ ਛਿਲਕੇ ਉਤਾਰ ਦੇਵਾਂਗੇ। ਇਸ ਤਰੀਕੇ ਨਾਲ ਅਸੀਂ ਸੰਤਰੇ ਛਿੱਲ ਕੇ ਰੱਖ ਦੇਵਾਂਗੇ। ਸਾਰੇ ਸੰਤਰਿਆਂ ਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਦੇਵਾਂਗੇ। ਇਹਨਾਂ ਦੇ ਜਿਹੜੇ ਇਸ ਤਰ੍ਹਾਂ ਦੇ ਵਾਈਟ ਜੇ ਵਾਲ ਜਿਹੇ ਹੁੰਦੇ, ਅਸੀਂ ਉਹ ਵੀ ਲਾਹ ਦੇਵਾਂਗੇ। ਸੰਤਰਿਆਂ ਨੂੰ ਮੈਂ ਛਿੱਲ ਲਿਆ ਸੀ। ਜੂਸ ਨੂੰ ਕੱਢਾਂਗੇ ਅਸੀਂ ਆਪਾਂ ਹੈਂਡ ਵਾਲੀ ਮਸ਼ੀਨ ਦੇ ਨਾਲ। ਬਹੁਤ ਵਧੀਆ ਇਹਦੇ ਨਾਲ ਜੂਸ ਮੌਸੰਮੀ ਦਾ, ਸੰਤਰਿਆਂ ਦਾ, ਜਿਹੜਾ ਮਰਜ਼ੀ ਅਸੀਂ ਜੂਸ ਇਹਦੇ ਵਿੱਚ ਬਣਾ ਸਕਦੇ ਹਾਂ। ਅਨਾਰਾਂ ਦਾ ਬਹੁਤ ਵਧੀਆ ਇਹਦੇ ਵਿੱਚ ਜਲਦੀ ਬਣ ਜਾਂਦਾ, ਬਹੁਤ ਵਧੀਆ ਜੂਸ ਬਣ ਕੇ ਤਿਆਰ ਹੁੰਦਾ ਆ। ਹੁਣ ਅਸੀਂ ਇਹਦੇ ਵਿੱਚ ਜੂਸ ਬਣਾਉਂਦੇ ਹਾਂ। ਜੂਸ ਤੁਸੀਂ ਦੇਖ ਸਕਦੇ ਹੋ ਜੋ ਬਹੁਤ ਵਧੀਆ ਰੀਅਲ ਜੂਸ ਨਿਕਲ ਕੇ ਤਿਆਰ ਹੋਇਆ ਆ। ਇਹਨੂੰ ਕੋਈ ਪੁਣਨ ਦੀ ਜ਼ਰੂਰਤ ਨਹੀਂ ਹੈਗੀ। ਆਹ ਦੇਖ ਸਕਦੇ ਤੁਸੀਂ, ਬੀਜ ਵੀ ਨਿਕਲ ਗਏ ਅਲੱਗ ਹੀ ਤੇ ਇਹਨਾਂ ਦਾ ਜਿਹੜਾ ਫੋਕ ਉਹ ਵੀ ਅਲੱਗ ਨਿਕਲ ਗਿਆ। ਤੇ ਇਹਦੇ ਵਿੱਚ ਪਾ ਦੇਵਾਂਗੇ ਆਪਾਂ ਥੋੜਾ ਜਿਹਾ ਕਾਲਾ ਨਮਕ। ਤੇ ਜੇ ਤੁਹਾਨੂੰ ਮਿੱਠਾ ਪਸੰਦ, ਤੁਸੀਂ ਥੋੜੀ ਜਿਹੀ ਇਹਦੇ ਵਿੱਚ ਚੀਨੀ ਪਾ ਸਕਦੇ ਜੋ। ਨਮਕ ਪਾ ਕੇ ਹੁਣ ਅਸੀਂ ਇਹਨੂੰ ਗਲਾਸ ਵਿੱਚ ਪਾ ਦੇਵਾਂਗੇ ਤੇ ਫਰੈਸ਼ ਫਰੈਸ਼ ਔਰੰਜ ਜੂਸ ਬਣ ਕੇ ਤਿਆਰ ਆ। Fresh Juice ਬਣ ਕੇ ਤਿਆਰ ਆ। ਜੇ ਤੁਹਾਨੂੰ ਮੇਰੇ ਜੂਸ ਬਣਾਉਣ ਦਾ ਤਰੀਕਾ ਵਧੀਆ ਲੱਗਾ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਦਾ ਬਟਨ ਦਬਾਉਣਾ ਨਾ ਭੁੱਲਿਆ ਕਰੋ ਵੀ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।